ਦੇਖੋ ਅਸੀਂ ਕੋਈ ਅਸੀਂ 5 ਗਰੰਟੀ 88 ਕਰ ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲ ਪਲਾਜ਼ਾ ਜਿਹੜੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰਦੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ 7 7 ਪੈਨਸ਼ਨਾਂ ਸੀ ਉਹ ਆਨ ਸਰਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹਦਾ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2 4 3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰਵੀਜ਼ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਿਨੇਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ ਸੀ ਸੁਖ ਵਿਲਾਸ ਦਾ ਸਕੂਲ ਬਣਾਉਣਾ ਸੀ ਕਮਿਟਮੈਂਟ ਕੀਤੀ ਸੀ ਪੰਜਾਬੀਆਂ ਨਾਲ ਉਹ ਕੱਲ ਪਿੱਛੇ ਰਹਿ ਗਿਆ ਬਣਾ ਦਾਂਗੇ ਕੋਈ 1100 ਰੁਪਿਆ ਲੈ ਕੇ ਜਿਹੜਾ ਦੇਖੋ ਅਸੀਂ ਕੋਈ ਅਸੀਂ 5 ਗਰੰਟੀਆਂ ਦਿੱਤੀਆਂ ਸੀ ਕਰ ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲ ਪਲਾਜ਼ਾ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ-ਸੱਤ ਪੈਨਸ਼ਨਾਂ ਸੀ ਉਹ ਆਨਸਰ ਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹਦਾ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-4 3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ਰ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਿਨੇਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦੇ ਸੁਖਵिलास ਸਾਹਿਬ ਤੁਸੀਂ ਸਕੂਲ ਬਣਾਉਣ ਦਾ ਕਮਿਟਮੈਂਟ ਦਿੱਤਾ ਸੀ ਪੰਜਾਬੀਆਂ ਨਾਲ ਉਹ ਗੱਲ ਵਿੱਚ ਰਹਿ ਗਈ ਬਣਾ ਦਾਂਗੇ ਕੋਈ 1100 ਰੁਪਿਆ ਲੈ ਕੇ ਜਿਹੜਾ ਦੇਖੋ ਅਸੀਂ ਕੋਈ ਅਸੀਂ 5 ਗਰੰਟੀਆਂ ਦਿੱਤੀਆਂ ਸੀ ਕਰ ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲਪਲਾਜ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ-ਸੱਤ ਪੈਨਸ਼ਨਾਂ ਸੀ ਉਹ ਆਨਸਰ ਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹਦਾ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਵਾਸਤੇ ਕੋਈ ਬਜਟ ਚ ਪ੍ਰਵੀਜ਼ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਿਨੇਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦਾ ਸੀ ਬਣਾ ਦੇਣਾ ਕੋਈ ਬਣਾ ਦਾਂਗੇ ਕੋਈ 1100 ਰੁਪਿਆ ਲੈ ਕੇ ਜਿਹੜਾ ਦੇਖੋ ਅਸੀਂ ਕੋਈ ਅਸੀਂ ਪੰਜ ਗਾਰੰਟੀ ਐ ਨਿੱਤੀਆਂ ਸੀ ਕਰ ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲ ਪਲਾਜ਼ਾ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰਦੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ-ਸੱਤ ਪੈਨਸ਼ਨਾਂ ਸੀ ਉਹ ਆਨ ਸਰਕਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹਦਾ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2-4-3 ਮਹੀਨੇ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ਰ ਰੱਖਣ ਦੀ ਜਰੂਰਤ ਨਹੀਂ ਇਹ ਕੈਬਨਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦਾ ਸੀ ਬਣਾ ਦਾਂਗੇ ਕੋਈ